ਸਵਾਗਤ ਹੈ ਦੋਸਤੋ ਤੁਹਾਡਾ YouTube channel SHONKIYA Dairy Farming ਦੇ ਵਿੱਚ। ਦੋਸਤੋ, ਅੱਜ ਦੀ ਜੋ ਆਪਾਂ ਵੀਡੀਓ ਬਣਾ ਰਹੇ ਹਾਂ ਪਿੰਡ ਦਾਨਗੜ੍ਹ, ਇਹ ਦੋਸਤੋ ਜੋ ਪਿੰਡ ਹੈ ਬਰਨਾਲੇ ਜ਼ਿਲ੍ਹੇ ਦਾ ਪਿੰਡ ਹੈਗਾ। ਤੇ ਅੱਜ ਦੀ ਵੀਡੀਓ ਦੋਸਤੋ ਖਾਸ ਹੋਣ ਵਾਲੀ ਹੈ ਉਹਨਾਂ ਵੀਰਾਂ ਲਈ ਜਿਹੜੇ ਤੋਕੜ ਗੱਭਣ ਪਸ਼ੂ ਦੀ ਡਿਮਾਂਡ ਰੱਖਦੇ ਆ। ਅੱਜ ਦੀ ਵੀਡੀਓ 'ਚ ਬਹੁਤ ਸੋਹਣੀ ਦੋਸਤੋ ਮੂਰਤ ਵਰਗੀ ਝੋਟੀ ਦਿਖਾਉਣੀ ਹੈ ਤੁਹਾਨੂੰ। ਪਹਿਲੇ ਸੂਏ ਸੂਈ ਹੋਈ ਹੈ, ਇਸ ਟਾਈਮ ਦੰਦਾਂ ਦੇ ਵਿੱਚ ਹੀ ਹੈਗੀ ਤੇ ਦੁੱਧ ਵੀ ਦੋਸਤੋ ਸੱਜਣਾ ਜਿੰਨਾ ਹੀ ਦੇਈ ਜਾਂਦੀ ਹੈ ਇਸ ਟਾਈਮ ਵੀ। ਤੇ ਬਾਕੀ ਇਹਦੀ ਜੋ ਡਿਟੇਲ ਹੈਗੀ ਉਹ ਆਪਾਂ ਤੁਹਾਨੂੰ ਵੀਡੀਓ 'ਚ ਬਾਈ ਤੋਂ ਲੈ ਕੇ ਦੱਸਾਂਗੇ, ਸੋ ਐਂਡ ਤੱਕ ਵੀਡੀਓ ਨਾਲ ਬਣੇ ਰਹੋ। ਆਜੋ ਬਾਕੀ ਦੀ ਗੱਲਬਾਤ ਆਪਾਂ ਬਾਈ ਨਾਲ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ। ਬਾਈ ਇੱਕ ਵਾਰ ਆਪਣਾ ਨਾਮ ਦੱਸ ਦਿਓ ਜੀ।
ਰਾਜਵੀਰ ਸਿੰਘ ਜੀ।
ਅੱਛਾ ਰਾਜਵੀਰ ਬਾਈ, ਅੱਜ ਦੀ ਜੋ ਆਪਾਂ ਵੀਡੀਓ ਬਣਾ ਰਹੇ ਹਾਂ ਉਹਦੇ ਵਿੱਚ ਆਪਾਂ ਇੱਕ ਤੋਕੜ ਗੱਭਣ ਝੋਟੀ ਦਿਖਾਉਣੀ ਹੈ। ਇਹਦੀ ਬਾਈ ਹੁਣ ਡਿਟੇਲ ਦੱਸਿਓ ਬਾਈ, ਇਹਦਾ ਕਿੰਨਵਾਂ ਸੂਆ ਇਸ ਟਾਈਮ?
ਇਹ ਪਹਿਲੇ ਸੂਏ ਸੂਈ ਹੋਈ ਹੈ ਜੀ।
ਠੀਕ ਹੈ, ਦੰਦੋਂ ਬਾਈ ਇਹ?
ਦੰਦੋਂ ਛਿੱਗੀ ਆ।
ਠੀਕ ਹੈ, ਤੇ ਗੱਭਣ ਬਾਈ ਕਿੰਨੇ ਟਾਈਮ ਦੀ ਹੋ ਗਈ?
ਗੱਬਣ 2.5 ਮਹੀਨੇ ਚੈੱਕ ਪਾਸ ਆ ਜੀ।
ਚੈੱਕ ਪਾਸ ਹੈ, ਕੋਈ ਵੀਰ ਕਰਾ ਸਕਦਾ ਬਾਈ ਆਪਦੀ?
ਹਾਂ, ਕਰਾ ਸਕਦਾ ਜੀ, ਕਰਾ ਸਕਦਾ।
ਠੀਕ ਹੈ, ਤੇ ਬਾਈ ਅੱਜ ਦੀ ਘੜੀ ਥੱਲੇ ਕਿੰਨਾ ਦੁੱਧ ਤਿਆਰ ਹੈਗਾ?
8 ਕਿਲੋ ਦੁੱਧ ਆ ਜੀ।
8 ਕਿਲੋ। ਠੀਕ ਹੈ, ਤੇ ਮਿਲਦੀ ਬਈ ਕਿਵੇਂ ਇਹ?
ਇੱਕ ਟਾਈਮ ਪਹਾੜੇ ਤੇ ਜੀ, ਇੱਕ ਟਾਈਮ ਟੀਕੇ ਤੇ।
ਠੀਕ ਹੈ, ਉਂਝ ਠੰਡੀ ਸੀਲ ਆ ਬਾਈ?
ਹਾਂਜੀ।
ਠੀਕ ਹੈ, ਤੇ ਕੋਈ ਸੀਮਨ ਵਗੈਰਾ ਦਾ ਪਤਾ ਬਈ ਇਹਦੇ ਕਿਹੜਾ ਲੱਗਿਆ?
ਇਹਦੇ ਸੀਮਨ ਲੱਗਿਆ ਤਾਂ ਮਹਿੰਗੀ ਹੋਇਆ ਜੀ, ਪਤਾ ਕਰਕੇ ਦੱਸ ਦਾਂਗੇ।
ਪਤਾ ਕਰਕੇ ਦੱਸ ਦਾਂਗੇ ਜਿਹੜਾ ਵੀਰ ਆਪਾਂ ਨਾਲ ਸੌਦਾ ਕਰੂ।
ਹਾਂ ਹਾਂ,
ਤੇ ਬਾਈ ਇਹਦਾ ਆਪਾਂ ਰੇਟ ਕੀ ਕਰਾਂਗੇ?
ਤੇ ਆਪਾਂ 65,000 ਦੀ ਦੇ ਦਾਂਗੇ।
ਠੀਕ ਹੈ, ਖੋਲਿਓ ਬਾਈ। ਦੋਸਤੋ 65,000 ਰੇਟ ਹੈਗਾ, 2.5 ਮਹੀਨਿਆਂ ਦੀ ਚੈੱਕ ਪਾਸ ਹੈ ਤੇ ਤੁਸੀਂ ਆਪਦਾ ਡਾਕਟਰ ਲਿਆ ਕੇ ਚੈੱਕ ਪਾਸ ਕਰਾ ਸਕਦੇ ਹੋ। ਹਵਾਨਾ ਦੋਸਤੋ ਦੇਖਿਓ ਤੁਸੀਂ, ਹਵਾਨਾ ਬਿਲਕੁਲ ਫਿਕਸ ਹਵਾਨੇ ਦੀ ਝੋਟੀ ਹੈਗੀ। ਕੱਦ ਕਾਠ ਦੋਸਤੋ ਬਹੁਤ ਹੈ ਝੋਟੀ ਦਾ। 6 ਦੰਦ ਦਾ ਮੂੰਹ ਚੋਂ, ਸੂਆ ਪਹਿਲਾ, ਦੂਜੇ ਸੂਏ ਲਈ 2.5 ਮਹੀਨਿਆਂ ਦੀ ਚੈੱਕ ਪਾਸ, 8 ਕਿਲੋ ਦੁੱਧ ਤੇ 65,000 ਰੇਟ ਕਰਿਆ ਦੋਸਤੋ ਬਾਈ ਨੇ। ਮੇਰੇ ਹਿਸਾਬ ਨਾਲ ਦੋਸਤੋ ਰੇਟ ਬਿਲਕੁਲ ਜਾਇਜ਼ ਕਰਿਆ, ਬਾਕੀ ਰੇਟ ਤੁਹਾਨੂੰ ਜਾਇਜ਼ ਲੱਗਣਾ ਚਾਹੀਦਾ ਹੈਗਾ। ਬਾਡੀ ਬਣਤਰ ਦੇਖਿਓ ਜੇ ਦੋਸਤੋ ਝੋਟੀ ਦੀ, ਪਿੱਛੋਂ ਹਵਾਨਾ ਚੈੱਕ ਕਰਿਓ। ਬਾਕੀ ਮੂੰਹ ਮੱਥਾ ਤੇ ਸਿੰਗ ਦੋਸਤੋ ਤੁਸੀਂ ਵੀਡੀਓ ਦੇ ਵਿੱਚ ਕਲੀਅਰ ਦੇਖ ਸਕਦੇ ਹੋ, ਬਿਲਕੁਲ ਗੋਲ ਸਿੰਗੀ। ਸੀਲ ਠੰਡੀ ਦੋਸਤੋ ਬਾਈ ਕਹਿੰਦਾ ਫੁੱਲ ਹੈਗੀ, ਇੱਕ ਟਾਈਮ ਚਾਟ ਤੇ ਮਿਲਦੀ ਹੈ ਤੇ ਇੱਕ ਟਾਈਮ ਟੀਕੇ ਤੇ। ਸੋ ਦੋਸਤੋ ਅੱਜ ਦੀ ਵੀਡੀਓ 'ਚ ਇੱਕ ਤੋਕੜ ਗੱਭਣ ਝੋਟੀ ਦਿਖਾਉਣੀ ਸੀ ਤੁਹਾਨੂੰ। ਜਿਹੜੇ ਵੀ ਵੀਰ ਨੂੰ ਪਸੰਦ ਆਵੇ ਤੁਸੀਂ ਬਾਈ ਨਾਲ ਸੰਪਰਕ ਕਰ ਸਕਦੇ ਹੋ, ਨੰਬਰ ਮੈਂ ਬਾਈ ਦਾ ਸਕਰੀਨ ਤੇ ਲਾ ਦੇਣਾ ਹੈਗਾ। ਸੋ ਦੋਸਤੋ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।